ਪੰਜਾਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆ ਨੇ ਸਾਹਨੇਵਾਲ ਹਲਕੇ ਦੇ 6 ਸਰਕਾਰੀ ਸਕੂਲਾਂ ਵਿੱਚ 71.50 ਲੱਖ ਰੁਪਏ ਦੇ ਬੁਨਿਆਦੀ ਢਾਂਚਾ ਵਿਕਾਸ ਪ੍ਰੋਜੈਕਟ ਲੋਕਾਂ ਨੂੰ ਸਮਰਪਿਤ ਕੀਤੇ। ਸਰਕਾਰੀ ਪ੍ਰਾਇਮਰੀ ਸਕੂਲ ਮੰਗਲੀ ਨੀਚੀ, ਕੋਮ ਕਲਾਂ, ਕ੍ਰਿਸ਼ਨਪੁਰਾ, ਪ੍ਰਤਾਪਗੜ੍ਹ, ਸਰਕਾਰੀ ਹਾਈ ਸਕੂਲ ਹੀਰਾ ਅਤੇ ਕੋਮ ਕਲਾਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਖੇ ਉਦਘਾਟਨ ਕੀਤੇ ਗਏ। ਪ੍ਰੋਜੈਕਟ ਸੂਬੇ ਭਰ ਵਿੱਚ ਸਿੱਖਿਆ ਵਿੱਚ ਕ੍ਰਾਂਤੀ ਲਿਆਉਣ ਲਈ ਪੰਜਾਬ ਸਿੱਖਿਆ ਕ੍ਰਾਂਤੀ ਪਹਿਲਕਦਮੀ ਵਿੱਚ ਇੱਕ ਮਹੱਤਵਪੂਰਨ ਕਦਮ ਹਨ। ਵਿਕਾਸ ਕਾਰਜਾਂ ਵਿੱਚ ਨਵੇਂ ਸਮਾਰਟ ਕਲਾਸਰੂਮ, ਨਵੀਆਂ ਕੰਪਿਊਟਰ ਅਤੇ ਵਿਗਿਆਨ ਪ੍ਰਯੋਗਸ਼ਾਲਾਵਾਂ, ਨਵੀਆਂ ਚਾਰ ਦੀਵਾਰੀਆਂ ਅਤੇ ਨਵੇਂ ਬਾਥਰੂਮ ਆਦਿ ਸ਼ਾਮਲ ਸਨ। ਉਦਘਾਟਨ ਸਮਾਰੋਹ ਦੌਰਾਨ ਮੁੰਡੀਆ ਨੇ 2000 ਕਰੋੜ ਰੁਪਏ ਦੇ ਨਿਵੇਸ਼ ਨਾਲ ਸਮਰਥਿਤ ਪੰਜਾਬ ਸਿੱਖਿਆ ਕ੍ਰਾਂਤੀ ਪਹਿਲਕਦਮੀ ਰਾਹੀਂ ਸਿੱਖਿਆ ਨੂੰ ਬਦਲਣ ਲਈ ਰਾਜ ਸਰਕਾਰ ਦੇ ਸਮਰਪਣ ਤੇ ਜ਼ੋਰ ਦਿੱਤਾ। ਇਸ ਮੌਕੇ ਤੇ ਹੋਈ ਗੱਲਬਾਤ ਦੌਰਾਨ ਕੀ ਕਿਹਾ, ਆਓ ਸੁਣਦੇ ਹਾਂ।
ਭਗਵੰਤ ਮਾਨ ਜੀ ਦੇ ਜਿਹੜੇ ਸਿੱਖਿਆ ਕ੍ਰਾਂਤੀ ਚਲਾਈ ਗਈ ਹੈ ਜੀ, ਉਹਦੇ ਅਧੀਨ ਅੱਜ ਦੋ ਨਵੇਂ ਕਮਰੇ ਸਾਡੇ ਸਕੂਲ ਦੇ ਵਿੱਚ ਬਣ ਕੇ ਤਿਆਰ ਹੋਏ ਆ, ਜਿਹੜੇ ਸਮਾਰਟ ਸਕੂਲ, ਮਤਲਬ ਉਹਦੀਆਂ ਸਮਾਰਟ ਕਲਾਸਾਂ, ਸਾਰਾ ਕੁਝ ਉਹਦੇ ਵਿੱਚ ਪ੍ਰੋਜੈਕਟਰ ਵਗੈਰਾ ਲੱਗਿਆ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ, ਜਿਹੜੇ ਸਿੱਖਿਆ ਦੇ ਮਤਲਬ ਖੇਤਰ ਦੇ ਵਿੱਚ ਬੱਚਿਆਂ ਨੂੰ ਬਹੁਤ ਵਧੀਆ ਦੇ ਰਹੇ ਆ ਆਪਣੀ ਸੁਵਿਧਾ। ਤੇ ਅੱਜ ਆਪਣੇ ਹਲਕੇ ਦੇ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆ ਜੀ ਆਏ, ਜਿਨ੍ਹਾਂ ਨੇ ਇਹਨਾਂ ਕਮਰਿਆਂ ਦਾ ਉਦਘਾਟਨ ਕੀਤਾ, ਤੇ ਸਾਡੇ ਪਿੰਡ ਦੇ ਵੀ ਸਾਰੇ ਨਗਰ ਦੇ ਵੀ ਸੀਗੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਸਕੂਲ ਦੇ ਵਿੱਚ ਸਾਡੇ ਬੱਚਿਆਂ ਦੀ ਜਿਹੜੀ ਉਹ ਜਨਸੰਖਿਆ ਬਹੁਤ ਜ਼ਿਆਦਾ ਜੀ, 930 ਤਕਰੀਬਨ ਬੱਚੇ ਆ ਸਾਡੇ ਸਕੂਲ ਦੇ ਵਿੱਚ। ਤੇ ਅਸੀਂ ਸਰਕਾਰ ਤੋਂ ਇਹ ਵੀ ਮੰਗ ਕਰਦੇ ਹਾਂ ਵੀ ਇੱਥੇ ਟੀਚਰ ਦਿੱਤੇ ਜਾਣ। ਟੀਚਰ ਸਿਰਫ ਇੱਥੇ 9 ਟੀਚਰਾਂ ਦੀਆਂ ਜਿਹੜੀਆਂ ਹੈਗੀਆਂ ਨੇ ਉਹ ਨੇ, ਤੇ ਸਾਨੂੰ ਟੀਚਰਾਂ ਦੀ ਬਹੁਤ ਜ਼ਰੂਰਤ ਆ। ਜੇ ਟੀਚਰਾਂ ਦੇ ਨਾਲ ਹੀ ਬੱਚਿਆਂ ਦਾ ਅੱਗੇ ਜਿਹੜਾ ਭਵਿੱਖ ਆ ਉਹ ਵਧੀਆ ਬਣ ਸਕੂਗਾ। ਤੇ ਅਸੀਂ ਆਸ ਕਰਦੇ ਹਾਂ ਮਾਨ ਸਰਕਾਰ ਤੋਂ ਵੀ ਅੱਗੇ ਵੀ ਇਦਾਂ ਦੇ ਹੋਰ ਉਪਰਾਲੇ ਕੀਤੇ ਜਾਣਗੇ ਸਿੱਖਿਆ ਵਾਸਤੇ, ਜਿਨ੍ਹਾਂ ਦੇ ਬੱਚਿਆਂ ਦਾ ਮਤਲਬ ਵਧੀਆ ਭਵਿੱਖ ਬਣ ਸਕੂਗਾ ਜੀ।
ਕਿ ਭਗਵੰਤ ਮਾਨ ਸਰਕਾਰ ਤੋਂ ਬੜੇ ਖੁਸ਼ ਹਾਂ, ਜਿਨ੍ਹਾਂ ਨੇ ਮਤਲਬ ਹਰ ਸਕੂਲ ਦੇ ਖੇਤਰ ਦੇ ਵਿੱਚ ਜਿਹੜੇ ਕਮਰੇ ਬਣਾਏ ਜਾ ਰਹੇ ਆ ਤੇ ਤਰੱਕੀਆਂ ਹੋ ਰਹੀਆਂ ਨੇ। ਜਿਵੇਂ ਸਮਗਰਾ ਸਕੀਮ ਦੇ ਅਧੀਨ ਹੁਣ ਇੱਥੇ ਸਾਡੇ ਪ੍ਰਾਇਮਰੀ ਸਕੂਲ ਦੇ ਵਿੱਚ ਤੇ 15,400, 15 ਲੱਖ 400, 15 ਲੱਖ 4 ਹਜ਼ਾਰ ਜਿਹੜਾ ਹੈਗਾ ਗ੍ਰਾਂਟ ਆਈ ਹੈ, ਜਿਹਦੇ ਵਿੱਚ ਦੋ ਕਮਰੇ ਬਣੇ ਨੇ। ਬਹੁਤ ਵਧੀਆ ਮਤਲਬ ਕਮਰੇ ਬਣਾਏ ਨੇ ਸਾਡੇ ਇੰਚਾਰਜ ਸਾਹਿਬ ਨੇ। ਤੇ ਅੱਜ ਹਰਦੀਪ ਸਿੰਘ ਜੀ ਮੁੰਡੀਆਂ ਇਹਦਾ ਉਦਘਾਟਨ ਕਰਕੇ ਗਏ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਇਆਂ ਦਾ ਜੀ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ। ਮੈਂ ਬਤੌਰ ਬਲਾਕ ਸਿੱਖਿਆ ਅਫਸਰ ਮਾਂਗਟ 3 ਬਲਾਕ 'ਚ ਕੰਮ ਕਰ ਰਿਹਾ ਜੀ।
ਸਰ, ਜਿਹੜੀ ਸਿੱਖਿਆ ਕ੍ਰਾਂਤੀ ਦੇ ਤਹਿਤ ਹਲਕਾ ਸਾਹਨੇਵਾਲ ਦੇ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਹੋ ਰਿਹਾ ਸਕੂਲਾਂ ਦੇ ਵਿੱਚ, ਜਿਹੜੇ ਨਵੇਂ ਕਮਰੇ ਬਣੇ ਨੇ?
ਬਿਲਕੁਲ ਜੀ, ਪਿਛਲੇ 3 ਸਾਲਾਂ ਤੋਂ ਜਦੋਂ ਦੀ ਸਾਡੀ ਆਪ ਸਰਕਾਰ ਆਈ ਆ, ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਵਿੱਚ ਇਹ ਸਾਡੇ ਸਕੂਲਾਂ ਦਾ ਜੋ ਬੁਨਿਆਦੀ ਢਾਂਚਾ ਸੀ, ਉਹਨੂੰ ਸੁਧਾਰਨ ਤੇ ਪਿਛਲੇ 3 ਸਾਲਾਂ ਤੋਂ ਸਾਡਾ ਸਿੱਖਿਆ ਵਿਭਾਗ, ਸਾਡੇ ਸਿੱਖਿਆ ਮੰਤਰੀ ਜੀ ਲੱਗੇ ਹੋਏ ਨੇ। ਜਿੱਥੇ ਕਿਤੇ ਕਮਰਿਆਂ ਦੀ ਘਾਟ ਸੀ, ਜਿੱਥੇ ਕਿਤੇ ਫਰਨੀਚਰ ਦੀ ਘਾਟ ਸੀ, ਜਿੱਥੇ ਕਿਤੇ ਵਾਸ਼ਰੂਮਾਂ ਦੀ ਘਾਟ ਸੀ, ਚਾਰ ਦੀਵਾਰੀ ਦੀ ਘਾਟ ਸੀ, ਉਹ ਲਗਭਗ ਸਾਰੇ ਸਕੂਲਾਂ 'ਚ ਬੱਚਿਆਂ ਦੀ ਗਿਣਤੀ ਅਨੁਸਾਰ ਪੂਰਾ ਹੋ ਚੁੱਕਿਆ ਜੀ। ਜੀ।
ਸਤਿੰਦਰਪਾਲ ਸਿੰਘ ਜੀ।
ਸਰ, ਕਿਸ ਤਰ੍ਹਾਂ ਦਾ ਜਿਹੜਾ ਹੁਣ ਵਿਕਾਸ ਹੋ ਰਿਹਾ ਕਿ ਬੱਚਿਆਂ ਦੇ ਲਈ ਜਿਹੜਾ ਹੁਣ ਇਨਫਰਾਸਟ੍ਰਕਚਰ ਨਵਾਂ ਬਣ ਰਿਹਾ ਇੱਥੇ, ਕਿਸ ਤਰ੍ਹਾਂ ਦੇਖਦੇ ਹੋ? ਕਿੰਨੇ ਸਾਲ ਤੋਂ ਇੱਥੇ ਪੜ੍ਹਾ ਰਹੇ ਹੋ, ਕੀ ਕਮੀਆਂ ਸੀ?
ਸਰ, ਮੈਂ ਇੱਥੇ 2016 ਤੋਂ ਪੜ੍ਹਾ ਰਿਹਾ ਜੀ।
ਤੇ ਇੱਥੇ ਸਕੂਲ ਦੇ ਵਿੱਚ ਪਹਿਲਾਂ ਸਟਾਫ ਦੀ ਬਹੁਤ ਵੱਡੀ ਕਮੀ ਸੀਗੀ ਜੀ, ਤੇ ਇੱਥੇ ਦੋ ਟੀਚਰ ਹੀ ਸਕੂਲ ਦੇ ਵਿੱਚ ਹੁੰਦੇ ਸੀਗੇ। ਤੇ ਨਵੀਂ ਸਰਕਾਰ ਆਉਣ ਤੇ, ਭਗਵੰਤ ਮਾਨ ਸਰ ਦੀ ਸਰਕਾਰ ਆਉਣ ਤੇ ਸਕੂਲ ਦੇ ਵਿੱਚ ਨਵੇਂ ਟੀਚਰ ਆਏ ਜੀ, 8 ਨਵੇਂ ਟੀਚਰ ਆਏ ਤੇ ਉਸ ਤੋਂ ਬਾਅਦ ਬੱਚਿਆਂ ਦਾ ਸੁਧਾਰ ਹੋਇਆ ਜੀ। ਤੇ ਸਾਨੂੰ ਬੱਚਿਆਂ ਦੇ ਬੈਠਣ ਲਈ ਨਿਊ ਕਮਰੇ ਦਿੱਤੇ ਆ, ਇੱਕ ਦੋ ਕਮਰਿਆਂ ਦੀ, ਜਿਸ ਦਾ ਅੱਜ ਉਦਘਾਟਨ ਸੀਗਾ ਸਕੂਲ ਦੇ ਵਿੱਚ। ਤੇ ਬੱਚਿਆਂ ਨੂੰ ਬੈਠਣ ਲਈ ਰੰਗਦਾਰ ਫਰਨੀਚਰ, ਮਿਡ ਡੇ ਮੀਲ ਦੀ ਸਕੀਮ ਜੀ, ਕਿਤਾਬਾਂ, ਫ੍ਰੀ ਕਿਤਾਬਾਂ ਤੇ ਬਹੁਤ ਹੀ ਉਪਰਾਲੇ ਕੀਤੇ ਜਾ ਰਹੇ ਜੀ ਵੱਧ ਚੜ੍ਹ ਕੇ ਸਰਕਾਰ ਵੱਲੋਂ। ਤੇ ਇਹ ਸਰਕਾਰ ਬਹੁਤ ਵਧੀਆ ਸਰਕਾਰ ਹੈ ਜੀ, ਜਿਹੜੀ ਕਿ ਬੱਚਿਆਂ ਦਾ ਵਿਕਾਸ ਕਰ ਰਹੀ ਹੈ ਜੀ ਸਾਰੇ ਪੱਖੋਂ।
ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਵਿਸ਼ੇਸ਼ ਮੁਹਿੰਮ ਚਲਾ ਕੇ ਸਕੂਲਾਂ ਲਈ ਅੱਗੇ ਲਿਜਾਣ ਦਾ ਉਪਰਾਲਾ ਸ਼ੁਰੂ ਕਰਿਆ ਤੇ ਵਧੀਆ ਟੀਚਰ ਦਿੱਤੇ ਨੇ ਸਕੂਲਾਂ ਨੂੰ ਤੇ ਵਧੀਆ ਕਲਾਸਰੂਮ ਬਣਾ ਕੇ ਬੱਚਿਆਂ ਨੂੰ ਦਿੱਤੇ ਨੇ, ਹਰ ਸਹੂਲਤ ਬੱਚਿਆਂ ਦੀ ਪੂਰੀ ਕੀਤੀ ਆ। ਸਾਨੂੰ ਪੂਰਾ ਮਾਣ ਆ ਹਰਦੀਪ ਸਿੰਘ ਜੀ ਮੁੰਡੀਆਂ ਤੇ ਕੈਬਨਿਟ ਮੰਤਰੀ ਸਾਹਿਬ ਤੇ ਵੀ ਸਾਡੇ ਸਕੂਲ ਨੂੰ +2 ਦਾ ਵੀ ਜਲਦੀ ਤੋਂ ਜਲਦੀ ਕੀਤਾ ਜਾਊਗਾ ਜੀ।
GS Rai Sahib lieutenant ਸਾਹਿਬ ਦੇ ਨਾਂ ਤੇ ਸਕੂਲ ਬਣਿਆ ਹੋਇਆ, ਤੇ ਕਿਸ ਤਰ੍ਹਾਂ ਦੀ ਜਿਹੜੀ ਡਿਵੈਲਪਮੈਂਟ ਚੱਲ ਰਹੀ ਹੈ, ਅੱਜ ਮੰਤਰੀ ਸਾਹਿਬ ਪਹੁੰਚੇ ਇਸ ਸਕੂਲ ਦੇ ਵਿੱਚ।
ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਸਕੂਲ ਦੇ ਵਿੱਚ ਚਾਰ ਦੀਵਾਰੀ ਕੀਤੀ ਗਈ ਆ, ਕੁਛ ਰੌਲਾ ਵੀ ਚੱਲ ਰਿਹਾ ਚਾਰ ਦੀਵਾਰੀ ਦਾ ਸਾਡੇ ਪਿੰਡ 'ਚ ਸਕੂਲ ਦਾ, ਤੇ ਉਹਨਾਂ ਨੇ ਮਤਲਬ ਕਿ ਦੱਬੀ ਹੋਈ ਆ ਜ਼ਮੀਨ, ਦੋ ਤਿੰਨ ਵਾਰੀ ਮਿਣਤੀ ਵੀ ਹੋ ਚੁੱਕੀ ਆ। ਮੰਤਰੀ ਸਾਹਿਬ ਸਾਨੂੰ ਵਿਸ਼ਵਾਸ ਦਵਾ ਕੇ ਗਏ ਨੇ ਵੀ ਅਸੀਂ ਤੁਹਾਨੂੰ ਜਲਦੀ ਤੋਂ ਜਲਦੀ ਤੁਹਾਡਾ ਹੱਲ ਕਰਕੇ ਦੇਵਾਂਗੇ, ਚਾਰ ਦੀਵਾਰੀ ਪੂਰੀ ਕਰਾਂਗੇ ਜਿਹੜੀ ਵੀ ਹੈਗੀ ਆ, ਤੇ ਤਿੰਨ ਸਾਨੂੰ ਕਮਰੇ ਬਣਾ ਕੇ ਦਿੱਤੇ ਮੰਤਰੀ ਸਾਹਿਬ ਨੇ। ਬਹੁਤ ਵਧੀਆ ਕੰਮ ਚੱਲ ਰਿਹਾ ਜੀ ਪਿੰਡ ਦਾ ਸਾਡਾ।
ਕਿੰਨੇ ਬੱਚੇ ਪੜ੍ਹਦੇ ਆ ਜੀ? ਕਿਹੜੇ ਕਿਹੜੇ ਪਿੰਡ ਨੂੰ ਫਾਇਦਾ ਮਿਲ ਰਿਹਾ?
ਸਾਡੇ ਕੋਲ ਘੱਟੋ ਘੱਟ ਵੀ 700-800 ਬੱਚਾ ਪੜ੍ਹ ਰਿਹਾ ਇੱਥੇ, ਤੇ ਅਸੀਂ ਮੰਤਰੀ ਸਾਹਿਬ ਨੂੰ ਇਹ ਵੀ ਗੁਜ਼ਾਰਿਸ਼ ਕਰੀ ਆ ਵੀ ਸਾਡਾ ਸਕੂਲ ਅਪਗ੍ਰੇਡ ਕਰਕੇ +2 ਕੀਤਾ ਜਾਵੇ।
ਸਕੂਲ
ਦੋ ਪ੍ਰੋਜੈਕਟ ਪੂਰੇ ਹੋਏ ਨੇ। ਦੋ ਕਮਰੇ 15 ਲੱਖ ਦੀ ਅਮਾਉਂਟ ਦੇ ਨਾਲ ਉਸਾਰੇ ਗਏ ਨੇ। ਦੋਨੋਂ ਕਮਰਿਆਂ ਦੇ ਲਈ ਬੱਚਿਆਂ ਵਿਦਿਆਰਥੀਆਂ ਦੇ ਬੈਠਣ ਲਈ furniture, teacher chair, table, projector ਤੇ ਨਾਲ ਨਾਲ ਜਿਹੜਾ ਆ ਇਹ ਇੱਕ ਜਿਹੜਾ ਹੈ ਲੈਕਚਰ ਸਟੈਂਡ ਵੀ ਮੁਹੱਈਆ ਕਰਾਇਆ ਗਿਆ।
ਗੱਲ ਕਰੀਏ ਅਧਿਆਪਕਾਂ ਦੀ, ਕਿੰਨੇ ਅਧਿਆਪਕ ਹੈਗੇ ਆ ਤੇ ਕਿੰਨਿਆਂ ਦੀ ਹੋਰ ਜਿਹੜੀ ਡਿਮਾਂਡ ਹੈ ਜੀ, ਕਿਉਂਕਿ ਪ੍ਰਿੰਸੀਪਲ ਦੀ ਕਹਿੰਦੇ ਪੋਸਟ ਵੀ ਅਜੇ ਖਾਲੀ ਹੈ।
ਪ੍ਰਿੰਸੀਪਲ ਦੀ ਪੋਸਟ ਜ਼ਰੂਰ ਖਾਲੀ ਆ, ਪਰ ਮੈਂ ਸੀਨੀਅਰ ਇੰਚਾਰਜ ਹੋਣ ਦੇ ਨਾਤੇ ਕੰਮ ਕਰਨ ਦੇ ਵਿੱਚ ਕੋਈ ਵੀ ਕਮੀ ਨਹੀਂ ਰੱਖ ਰਿਹਾ। ਤੇ ਨਾਲ ਦੀ ਨਾਲ ਜਿਹੜੇ ਤਕਰੀਬਨ 30 ਪੋਸਟਾਂ ਭਰੀਆਂ ਹੋਈਆਂ ਨੇ ਆਪਣੇ ਕੋਲ ਟੀਚਰ ਦੀਆਂ, ਤਿੰਨ ਹੀ ਪੋਸਟਾਂ ਖਾਲੀ ਨੇ ਤੇ ਇਸ ਸਰਕਾਰ ਵੱਲੋਂ ਵੀ 6-7 ਟੀਚਰ ਨਵੇਂ ਭੇਜੇ ਗਏ ਨੇ।
ਕਿਹੜੀ ਕਿਹੜੀ ਕਲਾਸ ਤੱਕ ਹੈਗੇ ਜੀ ਅਜੇ?
ਇਹ 6ਵੀਂ ਤੋਂ 12ਵੀਂ ਤੱਕ ਆਪਣਾ ਸਕੂਲ।
ਕਿਹੜੀ ਸਟਰੀਮ ਹੈਗੀ ਪਲੱਸ 1 ਪਲੱਸ 2?
ਪਲੱਸ 1 ਪਲੱਸ 2 ਦੇ ਵਿੱਚ ਆਰਟਸ ਹੈ, ਵੋਕੇਸ਼ਨਲ ਹੈ ਤੇ ਨਾਲ ਦੇ ਨਾਲ ਸਾਇੰਸ, ਮੈਡੀਕਲ ਤੇ ਨੋਨ ਮੈਡੀਕਲ ਹੈ। ਕੁੱਲ ਮਿਲਾ ਕੇ ਬਹੁਤ ਵਧੀਆ ਆ, ਅੱਗੇ ਨਾਲੋਂ ਕਾਫੀ ਸੁਧਾਰ ਹੋਇਆ।
ਜਿਹੜੇ ਹੁਣ ਨਤੀਜੇ ਆ ਬੋਰਡ ਦੇ, ਕਿਸ ਤਰ੍ਹਾਂ ਦੇ ਨੇ ਬੱਚਿਆਂ ਦੇ?
ਬੋਰਡ ਦੇ ਨਤੀਜੇ ਤਿੰਨੋਂ ਕਲਾਸਾਂ ਦੇ, ਦੋਨੋਂ ਕਲਾਸਾਂ ਦੇ 8ਵੀਂ ਤੇ 12ਵੀਂ ਦੇ 100% ਰਿਜ਼ਲਟ ਰਿਹਾ।
ਬਹੁਤ ਵਧੀਆ ਜੀ ਸਾਡੇ ਸਕੂਲਾਂ ਦੇ ਵਿੱਚ ਕੰਮ ਹੋਏ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ ਤੇ ਅੱਗੇ ਤੋਂ ਵੀ ਸਾਡੇ ਸਕੂਲਾਂ ਦੇ ਵਿੱਚ ਵਧੀਆ ਤਰੀਕੇ ਨਾਲ ਇੱਦਾਂ ਹੀ ਕੰਮ ਕਰਵਾਉਂਦੇ ਰਹਿਣ।
ਸਾਡੇ ਸਕੂਲ ਨੂੰ ਇੱਕ ਐਡੀਸ਼ਨਲ ਕਲਾਸਰੂਮ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ, ਜੋ ਸਾਨੂੰ ਇਸ ਸਰਕਾਰ ਦੇ ਤਹਿਤ ਮਿਲਿਆ, ਜਿਹਦੇ ਵਿੱਚ ਸਾਨੂੰ ਆਧੁਨਿਕ ਸਿੱਖਿਆ ਦੀ ਸਾਰੀਆਂ ਸਹੂਲਤਾਂ ਉਪਲਬਧ ਨੇ। ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਪੰਜਾਬ ਸਰਕਾਰ ਦਾ। ਅਤੇ ਸਾਨੂੰ ਇੱਕ CWSN ਬੱਚਿਆਂ ਲਈ ਟੋਇਲਟ ਦੀ ਗ੍ਰਾਂਟ ਆਈ ਸੀ, ਉਹ ਅਸੀਂ ਬਣਾਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਅੱਜ ਜਿਹੜੇ ਇੱਥੇ ਜਿਹੜੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ, ਤੇ ਕਿਹੜਾ ਪ੍ਰੋਜੈਕਟ ਹੈ ਜੀ?
ਹਾਂਜੀ,
ਇੱਥੇ ਸਿੱਖਿਆ ਕ੍ਰਾਂਤੀ ਦੇ ਤਹਿਤ ਕਿਹੜੇ ਕਿਹੜੇ ਕੰਮ ਹੋਏ?
ਆਪਣਾ ਰੂਮ ਦੀ ਆਈ ਸੀਗੀ ਸਾਨੂੰ ਗ੍ਰਾਂਟ ਜੀ, 751 ਰੂਮ ਤਿਆਰ ਹੋਇਆ ਜੀ, ਤੇ ਆ ਬਾਉਂਡਰੀ ਵਾਲ ਦੀ ਆਈ ਸੀਗੀ ਰਿਪੇਅਰ ਦੀ ਗ੍ਰਾਂਟ।
ਮੈਡਮ, ਇੱਥੇ ਕਿੰਨੇ ਟੀਚਰ ਹੈਗੇ ਨੇ ਤੇ ਕਿੰਨੇ ਬੱਚੇ ਨੇ ਇੱਥੇ?
ਟੀਚਰ ਤਿੰਨ ਹੈ ਜੀ ਤੇ ਬੱਚੇ 191 ਨੇ।
ਅੱਛਾ, ਤੇ ਕੋਈ ਪ੍ਰਾਈਵੇਟ ਟੀਚਰ ਵੀ ਰੱਖੇ ਗਏ ਨੇ?
ਨਹੀਂ ਜੀ, ਪ੍ਰਾਈਵੇਟ ਨਹੀਂ, ਹਾਲੇ ਤਾਂ ਅਸੀਂ ਤਿੰਨੋਂ ਹੀ ਕੰਮ ਕਰ ਰਹੇ ਹਾਂ।
ਅੱਜ ਕਿੰਨੇ ਸਕੂਲ ਦੇ ਜਿਹੜੇ ਪ੍ਰੋਗਰਾਮ ਸੀਗਾ?
ਅੱਜ ਸਵੇਰ ਦੇ 7-8 ਸਕੂਲਾਂ ਦੇ ਵਿੱਚ ਗਏ ਆ, ਜਿੱਥੇ ਕਰੋੜ ਰੁਪਏ ਤੋਂ ਵੱਧ ਦੇ ਜਿਹੜੇ ਫੰਡ ਆਏ, ਜਿਹੜੇ ਸਕੂਲਾਂ 'ਚ ਲੱਗੇ, ਜਿੱਥੇ ਬੱਚਿਆਂ ਦੇ ਬੈਠਣ ਲਈ ਵਧੀਆ ਰੂਮ, ਵਧੀਆ ਡੈਸਕ, ਪ੍ਰੋਜੈਕਟਰ ਲੱਗੇ, ਪੀਣ ਵਾਲੇ ਪਾਣੀ ਤੱਕ ਦਾ ਵਿਵਸਥਾ ਕੀਤੀ ਗਈ। ਸੋ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਹਜ਼ਾਰਾਂ ਕਰੋੜ ਰੁਪਏ ਜਿੱਥੇ ਪੰਜਾਬ 'ਚ ਲਾ ਰਿਹਾ, ਤੇ ਮੇਰੇ ਹਲਕਾ ਸਾਹਨੇਵਾਲ 'ਚ ਵੀ ਬਹੁਤ ਸਾਰੇ ਜਿਹੜੇ ਕਰੋੜਾਂ ਰੁਪਏ ਲੱਗੇ ਸਕੂਲਾਂ 'ਚ। ਹਰ ਪਿੰਡ ਦੀ ਪੰਚਾਇਤ ਖੁਸ਼ ਹੋ ਰਹੀ ਹੈ ਕਿ ਸਾਡੇ ਸਕੂਲਾਂ 'ਚ ਇੰਨੇ ਵਧੀਆ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਣ ਦੇ ਲਈ ਇੰਨੇ ਪੈਸੇ ਆ ਰਹੇ ਆ। ਸੋ ਮੈਂ ਪੰਚਾਇਤਾਂ ਵੱਲੋਂ ਜਿਹੜਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ।